ਇੱਕ ਵਾਰ ਫਿਰ ਮੁੜ ਤੋਂ ਹਾਜ਼ਰ ਹੋਏ ਹਾਂ chardikla punjab ਚੈਨਲ ਦੇ ਵਿੱਚ ਆਪ ਜੀ ਦਾ ਸਵਾਗਤ ਹੈ। ਪਠਾਨਕੋਟ ਵਿਖੇ ਪਸ਼ੂਆਂ ਨਾਲ ਗੈਰ ਕੁਦਰਤੀ ਸੰਭੋਗ ਕਰਨ ਦੇ ਦੋਸ਼ ਵਿੱਚ ਪ੍ਰਵਾਸੀ ਮਜ਼ਦੂਰ ਕਾਬੂ। ਪਠਾਨਕੋਟ ਦੇ ਪਿੰਡ ਧੀਰਾ ਵਿਖੇ ਇੱਕ ਪ੍ਰਵਾਸੀ ਮਜ਼ਦੂਰ ਨੂੰ ਰਾਤ ਸਮੇਂ ਪਸ਼ੂਆਂ ਨਾਲ ਗੈਰ ਕੁਦਰਤੀ ਸੰਭੋਗ ਕਰਦੇ ਸਮੇਂ ਕਾਬੂ ਕਰਕੇ ਪਿੰਡ ਵਾਸੀਆਂ ਨੇ ਖੰਭੇ ਨਾਲ ਬੰਨ੍ਹ ਲਿਆ ਤੇ ਫਿਰ ਸਥਾਨਕ ਪੁਲਿਸ ਨੂੰ ਬੁਲਾ ਕੇ ਉਨ੍ਹਾਂ ਦੇ ਹਵਾਲੇ ਕਰ ਦਿੱਤਾ। ਥਾਣਾ ਮੁਖੀ ਸੁਮੀਤ ਸਿੰਘ ਮਾਨ ਅਨੁਸਾਰ ਦੋਸ਼ੀ ਦੀ ਪਛਾਣ ਚੰਦਰ ਸ਼ੇਖਰ ਚੌਹਾਨ, ਵਾਸੀ ਗਾਜੀਪੁਰ, ਯੂਪੀ ਵਜੋਂ ਹੋਈ ਹੈ। ਪਸ਼ੂਆਂ ਦੇ ਬਰਾਮਦੇ ਵਿੱਚ ਸੀ ਸੀ ਕੈਮਰੇ ਲੱਗੇ ਹੋਣ ਕਰਕੇ ਦੋਸ਼ੀ ਕਾਬੂ ਆਇਆ ਹੈ ਅਤੇ ਪੁਲਿਸ ਵੱਲੋਂ ਕੈਮਰਿਆਂ ਦੀ ਫੁਟੇਜ ਲੈ ਕੇ ਦੋਸ਼ੀ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਖਾਸ report madam bureau chief Gurvinder Kaur Gill.
ਸਾਲੇ ਜੰਮੇ ਪਏ।
ਜੀ, ਸਾਨੂੰ ਨਾ ਸਵੇਰੇ ਅ, ਇੱਕ ਇਨਫੋਰਮੇਸ਼ਨ ਆਈ ਸੀ ਕਿ ਵੀ ਇੱਕ ਬੰਦਾ ਜਿਹਦਾ ਨਾਮ ਚੰਦਰ ਸ਼ੇਖਰ ਹੈ, ਉਹ ਗਾ- ਗਾਜ਼ੀਪੁਰ ਯੂਪੀ ਦਾ ਰਹਿਣ ਵਾਲਾ ਹੈ, ਕਿ ਵੀ ਇਹਦੀ ਇੱਕ ਵੀਡੀਓ ਆਪਣੇ ਕੋਲ ਆਈ ਸੀ ਜਿਹਦੇ ਵਿੱਚ ਇਹ ਜਾਨਵਰਾਂ ਨਾਲ ਅਨਨੈਚੁਰਲ ਸੈਕਸ ਕਰ ਰਿਹਾ ਸੀ ਤੇ ਉਹਦੇ ਬਾਅਦ ਇਮੀਡੀਏਟਲੀ ਪੁਲਿਸ ਹਰਕਤ 'ਚ ਆਉਂਦੇ ਹੋਏ ਇਹਨੂੰ ਰਾਊਂਡ ਅਪ ਕਰ ਲਿਆ ਤੇ ਆਪਣੀ ਹੁਣ ਹਿਰਾਸਤ 'ਚ ਹੈ ਤੇ ਆਪਾਂ ਜਿਹੜਾ ਬਣਦੀ ਜਿਹੜੀ ਕਾਰਵਾਈ ਕਰ ਰਹੇ ਹਾਂ ਤੇ ਐਫ ਆਈ ਆਰ ਲੌਜ ਕਰ ਰਹੇ ਹਾਂ।